ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਲ੍ਹਾ ਕਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਬਜ਼ੁਰਗਾਂ ਦੇ ਅਧਿਕਾਰਾਂ ਪ੍ਰਤੀ ਜਾਗਰੂਕਤਾ ਸੈਮੀਨਾਰ ਸ਼੍ਰੀ ਸ਼੍ਰੀ ਮੁਕਤਸਰ ਸਾਹਿਬ। ਡਾਕਟਰ SP Singh Oberoi ਵੱਲੋਂ ਮਾਨਵਤਾ ਦੀ ਭਲਾਈ ਲਈ ਕੀਤੇ ਜਾ ਰਹੇ ਕਾਰਜਾਂ ਦੀ ਫਹਿਰਿਸਤ ਇੰਨੀ ਲੰਮੀ ਹੈ ਕਿ ਇਸ ਨੂੰ ਵਰਣਨ ਕਰਨਾ ਨਾਮੁਮਕਿਨ ਹੈ। ਇਸ ਲੜੀ ਤਹਿਤ ਜੱਸਾ ਸਿੰਘ ਸੰਧੂ, ਕੌਮੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਡੇਰਾ ਭਾਈ ਮਸਤਾਨ ਸਿੰਘ, ਸ਼੍ਰੀ ਮੁਕਤਸਰ ਸਾਹਿਬ ਵਿਖੇ ਮਜ਼ਦੂਰਾਂ ਦੇ ਅਧਿਕਾਰਾਂ ਪ੍ਰਤੀ ਜਾਗਰੂਕਤਾ ਸੈਮੀਨਾਰ ਸ਼੍ਰੀ ਹਿਮਾਂਸ਼ੂ ਅਰੋੜਾ, ਸੀਨੀਅਰ ਸਿਵਲ ਜੱਜ ਅਤੇ ਚੇਅਰਮੈਨ, ਜਿਲ੍ਹਾ ਕਨੂੰਨੀ ਸੇਵਾਵਾਂ ਅਥਾਰਟੀ, ਸ਼੍ਰੀ ਮੁਕਤਸਰ ਸਾਹਿਬ ਦੀ ਹਾਜ਼ਰੀ ਵਿੱਚ ਲਗਾਇਆ ਗਿਆ।
ਬਹੁਤ ਘੱਟ ਦੇਸ਼ਾਂ 'ਚੋਂ ਰਹਿ ਗਿਆ ਜਿੱਥੇ ਬਜ਼ੁਰਗਾਂ ਦੀ ਸੇਵਾ ਸੰਭਾਲ ਹਾਲੇ ਵੀ ਅੱਜ ਦੀ ਤਰੀਕ ਵਿੱਚ ਵੀ ਪਰਿਵਾਰ 'ਚ ਹੁੰਦੀ ਹੈ। ਕੁਝ ਭਾਰਤ ਦਾ ਸਮਾਜਿਕ ਢਾਂਚਾ, ਕੁਝ ਭਾਰਤ ਦੀਆਂ ਨੈਤਿਕ ਜਿਹੜੀਆਂ ਸਿੱਖਿਆਵਾਂ ਹਨ, ਉਹ ਇਸ ਤਰ੍ਹਾਂ ਦੀਆਂ ਹਨ ਕਿ ਸਾਡੇ ਦੇਸ਼ ਵਿੱਚ ਅੱਜ ਵੀ ਬਜ਼ੁਰਗਾਂ ਨੂੰ ਪਰਿਵਾਰ ਦੇ ਵਿੱਚ ਉਹ ਮਾਣ ਸਨਮਾਨ ਦਿੱਤਾ ਜਾਂਦਾ ਹੈ। ਪਰੰਤੂ ਇਸ ਗੱਲ 'ਚ ਵੀ ਕੋਈ ਇਨਕਾਰ ਨਹੀਂ ਕਿ ਪੱਛਮੀਕਰਨ ਕਰਕੇ ਅੱਜ ਦੀ ਤਰੀਕ ਵਿੱਚ ਭਾਰਤ ਵਿੱਚ ਔਰ ਖਾਸ ਕਰਕੇ ਪੰਜਾਬ ਵਿੱਚ ਬਿਰਧ ਆਸ਼ਰਮਾਂ ਦਾ ਜਿਹੜਾ ਚਲਨ ਹੈ, ਉਹ ਬਹੁਤ ਵੱਧ ਗਿਆ। ਤੇ ਬਿਰਧ ਆਸ਼ਰਮ ਜਿੱਥੇ ਤੱਕ ਤਾਂ ਕਿਸੇ ਬਜ਼ੁਰਗ ਦੀ ਸਹੀ ਤਕਲੀਫ ਨੂੰ ਠੀਕ ਕਰਨ ਲਈ ਬਣਾਏ ਜਾਂਦੇ ਹਨ, ਉਹ ਤਾਂ ਉਪਰਾਲਾ ਬਹੁਤ ਚੰਗਾ, ਪਰੰਤੂ ਕਈ ਯੁਵਾ ਪੀੜ੍ਹੀ ਦੇ ਨੌਜਵਾਨ ਇਹਨਾਂ ਬਿਰਧ ਆਸ਼ਰਮਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਲਾਹਾ ਲਾਹੁਣ ਲਈ ਵੀ ਦੇਖਦੇ ਹਨ, ਜੋ ਕਿ ਇੱਕ ਬਹੁਤ ਜ਼ਿਆਦਾ ਪ੍ਰਚਲਿਤ ਮੁਸੀਬਤ ਅੱਜ ਦੀ ਡੇਟ ਦੇ ਵਿੱਚ ਬਜ਼ੁਰਗ ਝੱਲਦੇ ਪਏ ਹਨ। ਉਹ ਇਹ ਹੈ ਕਿ ਤੁਹਾਡੇ ਬੱਚੇ ਜਾਂ ਤੁਹਾਡੇ ਰਿਸ਼ਤੇਦਾਰ ਇਸ ਵਾਅਦੇ
ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਜੱਜ ਸਾਹਿਬ ਅਤੇ ਗੁਰੂ ਸਾਧ ਸੰਗਤ ਜੀਓ ਅਤੇ ਸਾਡੇ ਪਹੁੰਚੇ ਹੋਏ ਸਤਿਕਾਰਯੋਗ ਜੱਜ ਸਾਹਿਬ, ਮੈਂ ਆਪ ਨੂੰ, ਸੰਸਥਾ ਵੱਲੋਂ ਅਤੇ ਡੇਰਾ ਭਾਈ ਮਸਤਾਨ ਸਿੰਘ ਜੀ ਵੱਲੋਂ ਜੀ ਆਇਆਂ ਕਹਿੰਦਾ ਹੋਇਆ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੰਸਥਾ ਦੇ ਮੁਖੀਆਂ ਨੇ ਤੇ ਜੱਜ ਸਾਹਿਬ ਨੇ ਦੱਸਿਆ ਕਿ ਤੁਸੀਂ ਕਿਸ ਤਰ੍ਹਾਂ ਜਿਹੜੇ ਆਪਣੇ ਅਧਿਕਾਰ ਲੈਣ ਲਈ
ਉਹ ਬਾਈਟ ਦੇ ਚੱਕਰ 'ਚ ਗਏ ਅੰਦਰ, ਬਾਈਟ ਦੇ ਚੱਕਰ 'ਚ ਅੰਦਰ ਗਏ।
ਨਾਲ ਮਦਦ
ਉਹਦਾ ਤੇਲ ਮਾਰ।